ਸਰ, ਸਮੈਕ ਪੀਂਦੇ ਸੀਗੇ ਜੀ, ਜੋ ਅਸੀਂ ਖਾ ਪੀ ਲੈਂਦੇ ਸੀ ਸਰ, ਸਾਨੂੰ ਪਤਾ ਨਹੀਂ ਚੱਲਦਾ ਸੀ ਅਸੀਂ ਕੀ ਕਰ ਰਹੇ ਹਾਂ। ਇਹ ਸਾਰਾ ਜਿਹੜੇ ਇੱਕ ਦੋ ਵਾਰ ਗਲਤ ਕੰਮ ਕਰੇ ਨੇ ਜੀ, ਇੱਥੋਂ ਆ ਜਾਂਦੇ ਸੀਗੇ। ਮੋਬਾਇਲ ਖੋਹ ਲੈਂਦੇ ਸੀ ਕਿਸੇ ਦਾ, ਦੇਖਦੇ ਸੀ ਵੀ ਕੋਈ ਕੰਨ ਤੇ ਲਾ ਕੇ ਜਾ ਰਿਹਾ ਜੀ।
ਨਕਾਬਪੋਸ਼ ਨੌਜਵਾਨ ਦਾ ਇਹ ਕਬੂਲਨਾਮਾ ਸੂਬੇ ਦੇ ਵਿੱਚ ਨਸ਼ੇ ਅਤੇ ਜੁਰਮ ਦੇ ਕਾਕਟੇਲ ਦੀ ਉਸ ਕਹਾਣੀ ਦਾ ਸੱਚ ਹੈ, ਜਿਸ ਤੋਂ ਸਰਕਾਰ ਹਰ ਵਾਰ ਮੂੰਹ ਫੇਰ ਲੈਂਦੀ ਹੈ। ਜੁਰਮ ਕਬੂਲ ਕਰਨ ਵਾਲਾ ਇਹ ਨੌਜਵਾਨ ਉਸ ਗਿਰੋਹ ਦਾ ਮੈਂਬਰ ਹੈ ਜੋ ਨਸ਼ਾ ਕਰਕੇ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। ਤਸਵੀਰਾਂ ਸੰਗਰੂਰ ਦੀਆਂ ਨੇ, ਜਿੱਥੇ ਪੁਲਿਸ ਨੇ ਵੱਖ-ਵੱਖ ਗਿਰੋਹਾਂ ਦੇ ਚੌਦਾਂ ਮੈਂਬਰ ਗ੍ਰਿਫਤਾਰ ਕੀਤੇ ਨੇ। ਇਹਨਾਂ ਤੋਂ ਲੁੱਟੇ ਗਏ ਮੋਬਾਈਲ, ਪਰਸ, ਸੋਨਾ, ਨਕਦੀ, ਹਥਿਆਰ ਅਤੇ ਨਸ਼ੀਲਾ ਪਾਊਡਰ ਬਰਾਮਦ ਕੀਤਾ ਗਿਆ ਹੈ। ਫੜੇ ਗਏ ਨੌਜਵਾਨ ਨਸ਼ੇ ਦੇ ਆਦੀ ਨੇ ਤੇ ਨਸ਼ਾ ਕਰ ਲੁੱਟ ਅਤੇ ਸਨੈਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ।
ਸਰ, ਸਮੈਕ ਪੀਂਦੇ ਸੀਗੇ ਜੀ, ਜਾਂ ਥੋੜ੍ਹੇ ਟਾਈਮ ਤੋਂ ਸਮੈਕ ਚੱਲ ਪਈ ਬਹੁਤ ਜ਼ਿਆਦਾ ਜੀ, ਚਿੱਟਾ ਚੱਲ ਪਿਆ ਜੀ, ਨਸ਼ੇ ਬਹੁਤ ਚੱਲ ਪਏ ਜੀ, ਉਹਦੇ ਕਰਕੇ ਜੀ। ਫਿਰ ਜੋ ਅਸੀਂ ਖਾ ਪੀ ਲੈਂਦੇ ਸੀ ਸਰ, ਸਾਨੂੰ ਪਤਾ ਨਹੀਂ ਚੱਲਦਾ ਸੀ ਅਸੀਂ ਕੀ ਕਰ ਰਹੇ ਹਾਂ ਜੀ।
ਤੇ ਪੈਸਾ ਕਿੱਥੋਂ ਲਿਆਂਦੇ ਸੀ ਸਮੈਕ ਲਈ?
ਪੈਸੇ ਸਾਰਾ ਜਿਹੜੇ ਇੱਕ ਦੋ ਵਾਰ ਗਲਤ ਕੰਮ ਕਰੇ ਨੇ ਜੀ, ਇੱਥੋਂ ਆ ਜਾਂਦੇ ਸੀਗੇ ਜੀ। ਮੋਬਾਇਲ ਖੋਹ ਲੈਂਦੇ ਸੀ ਕਿਸੇ ਦਾ, ਦੇਖਦੇ ਸੀ ਵੀ ਕੋਈ ਕੰਨ ਤੇ ਲਾ ਕੇ ਜਾ ਰਿਹਾ ਜੀ।
ਸੰਗਰੂਰ ਦੇ ਵਿੱਚ ਪੁਲਿਸ ਨੇ ਇਹ ਗ੍ਰਿਫਤਾਰੀਆਂ ਸ਼ਹਿਰ ਦੇ ਵਿੱਚ ਲਗਾਤਾਰ ਵਧ ਰਹੀਆਂ ਚੈਨ ਸਨੈਚਿੰਗ ਅਤੇ ਲੁੱਟ ਦੀਆਂ ਵਾਰਦਾਤਾਂ ਤੋਂ ਬਾਅਦ ਕੀਤੀਆਂ ਨੇ।
ਚੌਦਾਂ ਬੰਦੇ ਅਸੀਂ ਜਿਹੜੇ ਤਿੰਨ ਅਲੱਗ-ਅਲੱਗ ਗੈਂਗ ਜਿਹੜੇ ਫੜੇ ਨੇ, ਚੌਦਾਂ ਬੰਦੇ ਉਹਦੇ 'ਚ ਦੋਸ਼ੀ ਫੜੇ ਗਏ ਨੇ, ਜਿਨ੍ਹਾਂ ਦੇ ਖਿਲਾਫ ਅਲੱਗ-ਅਲੱਗ ਪਹਿਲਾਂ ਵੀ ਕੇਸ ਰਜਿਸਟਰਡ ਨੇ। ਸਾਡੇ ਸੋਲਾਂ ਮੁਕੱਦਮੇ ਤੇ ਜਿਹੜੇ ਇੱਕ ਅਲੱਗ ਟ੍ਰੇਸ ਹੋਏ ਜਿਹੜੇ ਟਰਾਂਸਫਾਰਮ ਗੈਂਗ ਵਾਲੇ, ਤੇ ਸੱਤ ਮੁਕੱਦਮੇ ਅਲੱਗ ਟ੍ਰੇਸ ਹੋਏ ਨੇ ਜਿਹੜੇ ਚੈਨੀ ਸਨੈਚਿੰਗ ਤੇ ਹੋਰ ਜਿਹੜੇ ਮੁਕੱਦਮੇ।